The TV NRI ਦੇ ਸਾਰੇ ਦਰਸ਼ਕਾਂ ਲਈ ਇੱਕ ਵਾਰ ਫਿਰ ਮੈਂ ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਜਾਣੋ ਅਸਲ ਸੱਚ। ਪੰਜਾਬ ਦੇ ਵਿੱਚ ਨਵਾਂ ਸਿਆਸੀ ਦਲ ਦੀ ਆਮਦ ਹੋ ਰਹੀ ਹੈ। ਪੰਜਾਬ ਦੇ ਵਿੱਚ ਇੱਕ ਹੋਰ ਸਿਆਸੀ ਧਿਰ ਜਨਮ ਲੈ ਰਹੀ ਹੈ। ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਨਵੀਂ ਸਿਆਸੀ ਪਾਰਟੀ ਬਣਾਉਣ ਜਾ ਰਹੇ ਨੇ। ਪੰਜਾਬ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ ਇੱਕ ਸਿਆਸੀ ਪਾਰਟੀ ਜਨਮ ਲਵੇਗੀ। ਕੀ ਉਸ ਪਾਰਟੀ ਦੇ ਪ੍ਰਧਾਨ ਜਸਵੀਰ ਸਿੰਘ ਰੋਡੇ ਹੋਣਗੇ? ਇਹ ਸਾਰੇ ਸਵਾਲ ਹੁਣ ਪਿਛਲੇ 2-3 ਦਿਨਾਂ ਤੋਂ ਚਰਚਾ 'ਚ ਜ਼ਿਆਦਾ ਆ ਗਏ, ਪਰ ਇਸ ਦੇ ਅੰਦਾਜ਼ੇ ਉਸ ਸਮੇਂ ਲੱਗਣੇ ਸ਼ੁਰੂ ਹੋਏ ਸੀ ਜਦੋਂ ਅੰਮ੍ਰਿਤਪਾਲ ਸਿੰਘ ਜਿੱਤ ਕੇ ਸੰਸਦ ਮੈਂਬਰ ਬਣੇ, ਜਦੋਂ ਸਰਬ ਸਿੰਘ ਖਾਲਸਾ ਜਿੱਤ ਕੇ ਸੰਸਦ ਮੈਂਬਰ ਬਣੇ। ਪੰਜਾਬ ਦੇ ਵਿੱਚ ਇੱਕ ਉਸ ਤਰ੍ਹਾਂ ਦੀ ਚਰਚਾ ਛਿੜੀ ਕਿ ਕੀ ਪੰਜਾਬ ਦੇ ਵਿੱਚ ਹੁਣ ਇੱਕ ਨਵੀਂ ਪਾਰਟੀ ਪੰਥਕ ਆਧਾਰ ਦੇ ਉੱਤੇ ਜਨਮ ਲੈ ਸਕਦੀ ਹੈ। ਵੈਸੇ ਜਿਹੜਾ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕਰਨਾ ਸੀ, ਜੇਕਰ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਹੀ ਤਰ੍ਹਾਂ ਪੰਥਕ ਮਸਲਿਆਂ ਤੇ, ਸਿੱਖ ਮਸਲਿਆਂ ਤੇ, ਪੰਜਾਬ ਦੇ ਮਸਲਿਆਂ ਤੇ ਨਿਭਾਈ ਹੁੰਦੀ, ਤਾਂ ਫਿਰ ਅੱਜ ਉਹਨਾਂ ਲਈ ਇਹ ਚੁਣੌਤੀ ਨਾ ਬਣਦਾ ਕਿ ਸਾਡੇ ਦਲ ਦਾ ਕੀ ਬਣੂਗਾ। ਅੱਜ ਅਕਾਲੀ ਦਲ ਦੇ ਲਈ ਅਕਾਲੀ ਦਲ ਨੂੰ ਬਚਾਉਣਾ ਹੀ ਇੱਕ ਚੁਣੌਤੀ ਬਣਿਆ ਹੋਇਆ। ਇਹ ਸਭ ਦੇ ਦਰਮਿਆਨ ਆਪਾਂ ਜੇਕਰ ਲੋਕ ਸਭਾ ਚੋਣਾਂ ਦੇ ਹਵਾਲੇ ਨਾਲ ਹੀ ਦੇਖੀਏ ਕਿ ਆਮ ਚੋਣਾਂ ਦੇ ਦੌਰਾਨ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਲੈ ਕੇ ਆਮ ਚੋਣਾਂ ਆਉਣ ਤੱਕ 22 ਤੋਂ 24 ਦੇ ਦਰਮਿਆਨ ਪੰਜਾਬ 'ਚ ਚਰਚਾ ਇੱਕ ਵਾਰ ਫਿਰ ਜੋਰ ਫੜਦੀ ਹੈ ਕਿ ਬਈ ਸਿਆਸੀ ਖਲਾ ਹੈ, ਬਈ ਸਿਆਸੀ ਕਮੀ ਹੈ। ਅਕਾਲੀ, ਭਾਜਪਾ, ਕਾਂਗਰਸੀ ਆ ਰਵਾਇਤੀ ਪਾਰਟੀਆਂ ਨੂੰ ਤੇ ਰਵਾਇਤੀ ਲੀਡਰਾਂ ਨੂੰ ਲਾਂਭੇ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਜਿਤਾਈ। 92 MLA ਜਿਤਾਏ, ਉਹਨਾਂ ਚੋਂ 80 ਦੇ ਤਾਂ ਨਾਮ ਵੀ ਲੋਕ ਨਹੀਂ ਜਾਣਦੇ ਸੀ, ਬਸ ਪਤਾ ਸੀ ਕਿ ਹਾਂ Bhagwant Mann ਜਾਂ ਆਮ ਆਦਮੀ ਪਾਰਟੀ ਜਾਂ ਝਾੜੂ, ਬਸ ਵੋਟ ਪਾਉਣੀ ਹੈ, ਜਿਤਾਏ। ਪਰ ਉਹਨਾਂ ਦੇ ਜਿੱਤਣ ਤੋਂ ਬਾਅਦ ਵੀ ਪੰਜਾਬ ਦੀ ਉਹ ਤਲਾਸ਼ ਮੁੱਕੀ ਨਹੀਂ, ਪੰਜਾਬ ਦੀ ਉਹ ਭਾਲ ਮੁੱਕੀ ਨਹੀਂ ਤੇ ਇੱਕ ਸਿਆਸੀ ਖਲਾ, ਉਹ ਖੱਪਾ ਵੱਡਾ ਹੁੰਦਾ ਗਿਆ। ਤੇ ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਐਂਟਰੀ ਹੁੰਦੀ ਹੈ ਤੇ ਹਮਲਾਵਰ ਧਿਰ, ਸਾਹਮਣੇ ਵਾਲੀ ਧਿਰ ਆਪਣੇ ਹਿਸਾਬ ਨਾਲ ਹਮਲੇ ਕਰਦੀ ਆ, ਅੰਮ੍ਰਿਤਪਾਲ ਸਿੰਘ ਦੇ ਸਾਥੀ ਆਪਣੇ ਢੰਗ ਨਾਲ ਜਵਾਬ ਦਿੰਦੇ ਨੇ। ਉਹ ਸਭ ਦੇ ਵਿੱਚ ਕਹਿੰਦੇ ਜੀ ਇਹ ਤਾਂ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ ਜੀ, ਉਹ ਕਹਿੰਦੇ ਨਹੀਂ ਜੀ ਇਹਦੇ ਪਿੱਛੇ ਤਾਂ RSS ਹੈ ਜੀ। ਉਹ ਸਾਰੇ ਵਰਤਾਰੇ ਦੇ ਵਿੱਚ NSA ਤਹਿਤ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਤੇ ਲੋਕ ਸਭਾ ਚੋਣਾਂ 'ਚ ਖਡੂਰ ਸਾਹਿਬ ਹਲਕੇ ਤੋਂ ਚੋਣ ਮੈਦਾਨ 'ਚ ਤੇ ਉੱਧਰੋਂ ਸਰਬਜੀਤ ਸਿੰਘ ਖਾਲਸਾ, ਤੇ ਇਹ ਸਾਰੇ ਫਰੀਦਕੋਟ ਤੇ ਖਡੂਰ ਸਾਹਿਬ ਹਲਕੇ ਦੇ ਹਵਾਲੇ ਨਾਲ ਮਾਹੌਲ ਬਣਿਆ, ਹਵਾ ਬਣੀ ਤੇ ਦੋਨੇ ਜਿੱਤੇ।
ਜਿੱਤਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਨੂੰ ਲੈ ਕੇ ਇੱਕ ਚੁਣੌਤੀ ਬਣ ਗਈ, ਸੰਸਦੀ ਨੂੰ ਲੈ ਕੇ ਚੁਣੌਤੀ ਬਣ ਗਈ ਤੇ ਉਹ ਤੋਂ ਬਾਅਦ ਚਲੋ ਪ੍ਰਕਿਰਿਆ ਪੂਰੀ ਹੋਈ। ਤੇ ਇਸ ਤੋਂ ਦੌਰਾਨ ਹੀ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਪੁਲਿਸ ਕਹਿੰਦੇ ਅਸੀਂ ਅਸੀਸ ਡਰੱਗ ਸਣੇ 4 ਗ੍ਰਾਮ 5 ਗ੍ਰਾਮ ਉਹ ਕਹਿੰਦੇ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ, ਲਾਈਟਰ ਸੀ ਜੀ, ਕਾਗਜ਼ ਸੀ ਜੀ, ਪੁੜੀ ਸੀ ਜੀ, ਆਹ ਸੀ ਜੀ, 10,000 ਰੁਪਈਆ ਦਿੱਤਾ ਸੀ ਜੀ। ਉਹ ਸਾਰੇ ਹਵਾਲੇ ਦੇ ਕੇ ਪੁਲਿਸ ਨੇ ਗ੍ਰਿਫਤਾਰੀ ਪਾ ਲਈ, ਫਿਰ ਰਿਮਾਂਡ ਵੀ ਲਿਆ, ਫਿਰ ਦੁਬਾਰਾ ਕਰਕੇ 2 ਦਿਨ ਦਾ ਰਿਮਾਂਡ ਵੀ ਲੈ ਲਿਆ, ਪਹਿਲਾਂ ਰਿਮਾਂਡ ਨਹੀਂ ਮਿਲਿਆ ਸੀ ਜਦੋਂ। ਤੇ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਧਿਰ ਦੇ ਨਾਲ ਇੱਕ ਵਕੀਲ ਆ ਇਮਾਨ ਸਿੰਘ, ਉਹ ਕਹਿੰਦੇ ਕਿ ਇਹ ਪਿਛਲੇ ਦਿਨਾਂ ਦੀ ਗੱਲ ਹੈ ਜਦੋਂ ਉਹਨਾਂ ਦਾ ਭਰਾ ਫੜਿਆ ਜਾਂਦਾ ਪੁਲਿਸ ਦੇ ਹਵਾਲੇ ਨਾਲ ਕਿ ਹਾਂਜੀ ਉਹ ਨਸ਼ਾ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਇਮਾਨ ਸਿੰਘ ਹੋਰਾਂ ਨੇ ਕਿਹਾ ਕਿ ਬਈ ਇਹ ਸਾਰੀ ਕਾਰਵਾਈ ਉਹਦੇ ਭਰਾ ਨੂੰ ਫੜਾਉਣ ਦੀ, ਫਸਾਉਣ ਦੀ, ਬਦਨਾਮ ਕਰਨ ਦੀ ਹੈ। ਕਹਿੰਦੇ ਜੀ ਇਹ ਬੋਗਸ ਹੈ, ਸਾਰਾ ਕੁਝ ਇਹ ਘੜਿਆ ਗਿਆ, ਕਿਉਂਕਿ ਅੰਮ੍ਰਿਤਪਾਲ ਸਿੰਘ ਕਹਿੰਦੇ ਖੇਤਰੀ ਪਾਰਟੀ ਬਣਾਉਣ ਜਾ ਰਹੇ ਸੀ ਤੇ ਆਮ ਆਦਮੀ ਪਾਰਟੀ ਨੂੰ ਚੁਣੌਤੀ ਸੀ। ਉੱਥੋਂ ਗੱਲ ਚਰਚਾ ਚੋਂ ਬਿਆਨਬਾਜ਼ੀ ਤੇ ਆ ਗਈ ਕਿ ਹਾਂ ਇਹਦਾ ਮਤਲਬ ਪਾਰਟੀ ਲਈ ਕੁਝ ਚੱਲ ਰਿਹਾ। ਹੁਣ ਸਰਬਜੀਤ ਸਿੰਘ ਖਾਲਸਾ ਨੇ ਜਨਤਕ ਤੌਰ ਤੇ ਇਹ ਗੱਲ ਸਾਹਮਣੇ ਆ ਕੇ ਕਹੀ ਕਿ ਹਾਂ ਬਈ ਪਾਰਟੀ ਬਣਾਉਣ ਦੀ ਤਿਆਰੀ ਆ, ਪੰਥਕ ਪਾਰਟੀ ਬਣਾਵਾਂਗੇ, ਪੰਜਾਬ ਮੁੱਦਿਆਂ ਤੇ ਲੜਾਈ ਲੜਾਂਗੇ, ਹੈਂ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਜਾਵੇ ਅਸੀਂ ਪਾਰਟੀ ਦਾ ਐਲਾਨ ਕਰ ਦੇਣਾ, ਜੇ ਅੰਮ੍ਰਿਤਪਾਲ ਸਿੰਘ ਪਾਰਟੀ ਬਣਾਉਂਦੇ ਤਾਂ ਮੈਂ ਨਾਲ ਤੁਰੂੰਗਾ, ਜੋ ਮੈਨੂੰ ਦੱਸ ਦੇਣ ਫਿਰ ਨਹੀਂ ਮੈਂ ਬਣਾਉਣਾ, ਮਤਲਬ ਪਾਰਟੀ ਤਾਂ ਅਸੀਂ ਬਣਾਵਾਂਗੇ। ਉਧਰ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵਕੀਲ ਰਾਜਦੇਵ ਸਿੰਘ ਖਾਲਸਾ, ਜਿਹਨੇ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦਾ ਹਵਾਲਾ ਵੀ, ਕਾਗਜ਼ ਭਰਨ ਦਾ ਹਵਾਲਾ ਵੀ, ਸਾਰੀ ਜਾਣਕਾਰੀ ਉਹਨਾਂ ਦੇ ਰਾਹੀਂ ਆ ਰਹੀ ਸੀ, ਉਹ ਵਕੀਲ ਜਿਹਦੇ ਉੱਤੇ ਇਹ ਵੀ ਸਵਾਲ ਜਨਤਕ ਤੌਰ ਤੇ ਖੜ੍ਹੇ ਨੇ ਕਿ ਭਾਈ ਉਹਦੀਆਂ ਤਾਰਾਂ ਤਾਂ ਸਿੱਧੀਆਂ ਸੰਘ ਨਾਲ ਜੁੜਦੀਆਂ ਨੇ, ਬੇਸ਼ੱਕ ਉਹ ਸਿਮਰਨਜੀਤ ਮਾਨ ਦੀ ਟਿਕਟ ਤੇ ਕਿਸੇ ਸਮੇਂ ਮੈਂਬਰ ਪਾਰਲੀਮੈਂਟ ਰਹੇ ਹੁਣ ਸੰਗਰੂਰ ਤੋਂ ਹੀ। ਉਹ ਰਾਜਦੇਵ ਸਿੰਘ ਖਾਲਸਾ ਕਹਿੰਦੇ ਜੀ ਰਾਸ਼ਟਰੀ ਸਿੱਖ ਸੰਗਤ ਜੁਆਇਨ ਕਰ ਗਏ ਸੀ ਤੇ ਰਾਸ਼ਟਰੀ ਸਿੰਘ ਤੋਂ ਬਾਅਦ ਸਿੱਧੀ RSS ਦੀ ਜੁਆਇਨਿੰਗ ਕਰਕੇ ਅਹੁਦੇਦਾਰੀਆਂ ਵੀ ਲਈਆਂ। ਸੋ ਇਹ ਸਾਰੇ ਵਰਤਾਰੇ ਦੇ ਵਿਚਾਲੇ ਉਹ ਹੁਣ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹ ਕਹਿੰਦੇ ਬਈ ਬਿਲਕੁਲ ਜੀ ਪਾਰਟੀ ਬਣਨੀ ਚਾਹੀਦੀ ਆ ਤੇ ਉਹਦਾ ਪ੍ਰਧਾਨ ਜਸਵੀਰ ਸਿੰਘ ਰੋਡੇ ਹੋਣਾ ਚਾਹੀਦਾ, ਮਤਲਬ ਉਹ ਪਾਰਟੀ ਨਵੀਂ ਬਣੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ। ਉਹਨਾਂ ਨੇ ਹਵਾਲਾ ਦਿੱਤਾ ਕਿ ਬਾਰ-ਬਾਰ ਚਰਚਾ ਆਈ ਜਾਂਦੀ ਹੈ ਕਿ sukhbir badal ਕੁਰਸੀ ਛੱਡੇ, sukhbir badal ਅਹੁਦਾ ਛੱਡੇ। ਰਾਜਦੇਵ ਖਾਲਸਾ ਕਹਿੰਦੇ ਕਿ sukhbir badal ਤਾਂ ਅਕਾਲੀ ਹੈ ਹੀ ਨਹੀਂ, ਤਾਂ ਉਹ ਅਕਾਲੀ ਜਿਹੜੀਆਂ ਰਵਾਇਤਾਂ ਨੇ ਉਹਨਾਂ ਤੇ ਪੂਰਾ ਹੀ ਨਹੀਂ ਉਤਰਦਾ, ਨਾ ਬਾਦਲ ਉਤਰਦਾ ਸੀ ਕਹਿੰਦੇ, ਨਾ sukhbir badal ਉਤਰਦਾ। ਇਸ ਲਈ ਇਹ ਤਾਂ ਪੰਥਕ ਪਾਰਟੀ ਤਾਂ ਹੀ ਬਣ ਸਕਦੀ ਜੇ ਜਸਵੀਰ ਸਿੰਘ ਰੋਡੇ ਹੋਰੀ ਅਗਵਾਈ ਕਰਨ। ਹੁਣ ਇਹ ਦੂਜੀ ਪਹਿਲੂ ਆ ਗਿਆ, ਦੂਜਾ ਮਸਲਾ ਆ ਗਿਆ। ਇੱਕ ਪਹਿਲੂ ਉਹ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਂ ਦੇ ਉੱਤੇ ਉਹਨਾਂ ਨੂੰ ਮੂਹਰੇ ਲਾ ਕੇ, ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਨਾਂ ਦੇ ਉੱਤੇ ਉਹਨਾਂ ਨੂੰ ਮੂਹਰੇ ਲਾ ਕੇ ਪੰਜਾਬ 'ਚ ਇੱਕ ਨਵੀਂ ਪਾਰਟੀ ਖੜ੍ਹੀ ਕੀਤੀ ਜਾ ਰਹੀ ਹੈ। ਦੂਸਰਾ ਹਵਾਲਾ ਆ ਗਿਆ ਕਿ ਜਸਵੀਰ ਸਿੰਘ ਰੋਡੇ ਹੋਰਾਂ ਨੂੰ ਪ੍ਰਧਾਨ ਬਣਾਓ, ਸ਼੍ਰੋਮਣੀ ਅਕਾਲੀ ਦਲ ਤੇ ਕੰਟਰੋਲ ਕਰੋ। ਹੁਣ ਲੰਘੇ ਦਿਨੀ ਚੰਦੂ ਮਾਜਰਾ, ਜਗੀਰ ਕੌਰ ਹੋਰੀ ਇਹ ਗਰੁੱਪ ਅੰਮ੍ਰਿਤਪਾਲ ਸਿੰਘ ਦੇ ਘਰੇ ਜਾ ਕੇ ਆਇਆ ਤੇ ਸਰਬਜੀਤ ਸਿੰਘ ਖਾਲਸਾ ਨੇ ਵੀ ਇੱਕ ਗੱਲ ਕਹੀ ਕਿ ਸਾਡੇ ਸੰਪਰਕ 'ਚ ਸਾਬਕਾ ਅਕਾਲੀ ਮੰਤਰੀ, ਅਕਾਲੀ ਲੀਡਰ, ਅਕਾਲੀ ਜਥੇਦਾਰ ਸਾਡੇ ਸੰਪਰਕ 'ਚ ਨੇ, ਉਹ ਸਾਨੂੰ ਕਹਿੰਦੇ ਨੇ ਤੁਸੀਂ ਅੱਗੇ ਵਧੋ, ਅਸੀਂ ਨਾਲ ਆ। ਹੁਣ ਕੀ ਸਰਬਜੀਤ ਸਿੰਘ ਖਾਲਸਾ ਜਾਂ ਅੰਮ੍ਰਿਤਪਾਲ ਸਿੰਘ ਦੇ ਰਾਹੀਂ ਇਹ ਚੰਦੂ ਮਾਜਰੇ ਹੋਰੀ, ਬੀਬੀ ਜਗੀਰ ਕੌਰ ਹੋਰੀ, ਢੀਂਡਸਾ ਹੋਰੀ ਆਪਣੀ ਰਾਜਨੀਤੀ ਦੀ ਤਲਾਸ਼ ਕਰ ਰਹੇ ਨੇ, ਆਪਣੀਆਂ ਨਵੀਆਂ ਥਾਵਾਂ ਲੱਭ ਰਹੇ ਨੇ, ਕਿ ਉਹ ਇਹਨਾਂ ਦੇ ਰਾਹੀਂ ਆਉਣਾ ਚਾਹੁੰਦੇ ਨੇ? ਕੀ ਚੰਦੂ ਮਾਜਰੇ, ਜਗੀਰ ਕੌਰ ਜਾਂ ਢੀਂਡਸੇ ਹੋਰਾਂ ਦੇ ਮਗਰ ਜਿਹੜਾ ਕਿਹਾ ਜਾਂਦਾ ਭਾਜਪਾ ਖੜੀ ਹੈ, ਇਹ ਉਹਨਾਂ ਰਾਹੀਂ ਦਾਖਲੇ ਦੀ ਐਂਟਰੀ ਹੈ? ਇਹ ਸਾਰੇ ਸਵਾਲ ਨਾਲ ਵੱਡੇ ਹੋ ਰਹੇ ਨੇ। ਉਧਰ ਰਾਜਦੇਵ ਸਿੰਘ ਖਾਲਸਾ ਦਾ ਸਵਾਲ ਖੜਾ, ਉਧਰ ਪੰਜਾਬ ਦਾ ਆਵਾਮ ਖਾਸ ਕਰਕੇ ਦੋ ਹਲਕਿਆਂ 'ਚ ਜਿਵੇਂ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਿੱਚ ਪਿਆ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਨੂੰ, ਉਹਦੇ ਹਵਾਲੇ ਨਾਲ ਕਿ ਆਵਾਮ ਪੰਜਾਬ ਦੇ ਮਸਲਿਆਂ ਦੇ ਹਵਾਲੇ ਨਾਲ ਤੁਰਨ ਲਈ ਖੜਾ ਹੋਇਆ, ਪੰਜਾਬ ਦਾ ਆਵਾਮ, ਪੰਜਾਬ ਦਾ ਵੋਟਰ ਨਸ਼ਿਆਂ ਤੋਂ ਨਿਜਾਤ ਪਾਉਣ ਦੇ ਲਈ ਇਹਨਾਂ ਨਾਲ ਖੜਾ ਹੋਇਆ। ਪਰ ਇੱਧਰ ਚੰਦੂ ਮਾਜਰੇ ਹੋਰਾਂ ਦੀ ਧਿਰ ਜੇ ਦਾਖਲ ਹੋ ਰਹੀ ਆ ਤਾਂ ਕੀ ਇਹਦੇ ਨਾਲ ਭਾਜਪਾ ਦਾਖਲ ਹੋ ਰਹੀ ਆ, ਕੀ ਸੰਘ ਦਾਖਲ ਹੋ ਰਿਹਾ? ਇਹ ਨਵੀਂ ਚਰਚਾ। ਸੋ ਹੁਣ ਸਭ ਦੀ ਨਜ਼ਰ ਇਸ ਪਹਿਲੂ ਤੇ ਖੜੀ ਆ ਕਿ ਕੀ ਅੰਮ੍ਰਿਤਪਾਲ ਸਿੰਘ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ, ਸਰਬਜੀਤ ਸਿੰਘ ਖਾਲਸਾ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ, ਜਾਂ ਰਾਜਦੇਵ ਖਾਲਸਾ ਨੇ ਜਿਹੜਾ ਜਸਵੀਰ ਸਿੰਘ ਰੋਡੇ ਹੋਰਾਂ ਦਾ ਨਾਮ ਵਿੱਚ ਲਿਆਂਦਾ, ਕੀ ਉਹਨਾਂ ਨੂੰ ਮੂਹਰੇ ਲਾ ਕੇ ਕੁਝ ਹੋਣ ਜਾ ਰਿਹਾ? ਪਰ ਹੋਣ ਜ਼ਰੂਰ ਜਾ ਰਿਹਾ ਕੁਝ। ਸੋ ਇਹਦੀ ਰੂਪ ਰੰਗ ਬਣਤਰ ਜਲਦੀ ਸਾਹਮਣੇ ਆ ਸਕਦੀ ਹੈ। ਪਰ ਇਹ ਸਭ ਦੇ ਦਰਮਿਆਨ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸੀਟ ਨੂੰ ਚੁਣੌਤੀ ਦਿੱਤੀ ਗਈ ਹੈ, ਅੰਮ੍ਰਿਤਪਾਲ ਸਿੰਘ ਦੀ ਸੰਸਦ ਮੈਂਬਰੀ ਨੂੰ ਅਦਾਲਤ ਦੇ ਵਿੱਚ ਚੁਣੌਤੀ ਦਿੱਤੀ ਗਈ ਹੈ। ਬਕਾਇਦਾ ਤੌਰ ਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜੂਨ ਮਹੀਨੇ 'ਚ ਇੱਕ ਪਟੀਸ਼ਨ ਦਾਖਲ ਹੁੰਦੀ ਹੈ। ਖਡੂਰ ਸਾਹਿਬ ਹਲਕੇ ਤੋਂ ਬਿਕਰਮਜੀਤ ਸਿੰਘ ਨਾਂ ਦਾ ਵਿਅਕਤੀ ਆਜ਼ਾਦ ਉਮੀਦਵਾਰ ਵਜੋਂ ਮੈਦਾਨ 'ਚ ਸੀ। ਜਿਵੇਂ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਸੀ, ਉਵੇਂ ਉਹ ਵੀ ਆਜ਼ਾਦ ਉਮੀਦਵਾਰ ਸੀ। ਪਰ ਜਿਹੜੀਆਂ ਧਿਰਾਂ ਮੈਦਾਨ 'ਚੋਂ ਹਾਰੀਆਂ, ਜਿਨ੍ਹਾਂ ਨਾਲ ਮੁਕਾਬਲਾ ਮੰਨਿਆ ਜਾ ਰਿਹਾ ਸੀ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਜਾਂ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਦੇ ਨਾਲ ਚੋਣ ਮੈਦਾਨ ਦੇ ਵਿੱਚ ਸੀਗੇ ਕਿ ਆਹ ਮੁੱਖ ਤਿੰਨ ਚਾਰ ਧਿਰਾਂ ਨੇ ਬਈ, ਬਿਕਰਮਜੀਤ ਦਾ ਨਾਮ ਉਹਨਾਂ 'ਚ ਨਹੀਂ ਸੀ। ਸੋ ਜੇ ਹੁਣ ਚੋਣ ਰੱਦ ਵੀ ਹੋ ਜਵੇ ਤਾਂ ਕੀ ਬਿਕਰਮਜੀਤ ਸਿੰਘ ਜਿੱਤ ਰਿਹਾ? ਜੇ ਉਹ ਜਿੱਤੇ ਨਹੀਂ ਰਿਹਾ, ਚਾਹੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਚੋਣ ਰੱਦ ਹੋਵੇ ਜਾਂ ਨਾ ਹੋਵੇ, ਤਾਂ ਫਿਰ ਬਿਕਰਮਜੀਤ ਨੇ ਪਟੀਸ਼ਨ ਕਿਉਂ ਪਾਈ?
ਕੀ ਸਿਰਫ ਉਸਨੇ ਕਾਨੂੰਨ ਦੀ ਪਾਲਣਾ ਲਈ ਪਾਈ ਹੈ ਜਾਂ ਉਹ ਤੋਂ ਪਟੀਸ਼ਨ ਪਵਾਈ ਗਈ ਹੈ, ਜਾਂ ਉਹਦੇ ਪਿੱਛੇ ਕੋਈ ਤਾਕਤ, ਕੋਈ ਸ਼ਕਤੀ, ਕੋਈ ਹੋਰ ਰਾਜਨੀਤਿਕ ਧਿਰ ਕੰਮ ਕਰ ਰਹੀ ਹੈ? ਠੀਕ ਹੈ, ਅਗਲੇ ਨੇ ਕਾਨੂੰਨੀ ਹਵਾਲੇ ਨਾਲ ਖਾਸੇ ਦਾਅਵੇ ਕੀਤੇ ਨੇ। ਵਿਕਰਮਜੀਤ ਹੋਰਾਂ ਦਾ ਕਹਿਣਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਚੋਣ ਪ੍ਰਚਾਰ ਦੇ ਵਿੱਚ ਨਿਯਮਾਂ ਦੀਆਂ ਧੱਜੀਆਂ ਉਡੀਆਂ। ਕਹਿੰਦੇ ਜੀ ਚੋਣ ਮੈਨੀਫੈਸਟੋ ਗੁਰਦੁਆਰੇ ਚੋਂ ਜਾਰੀ ਹੋਇਆ, ਗੁਰੂ ਘਰਾਂ ਚੋਂ ਐਲਾਨ ਹੁੰਦੇ ਸੀ ਜੀ ਉਮੀਦਵਾਰ ਦੇ ਹੱਕ 'ਚ ਪੱਖ 'ਚ, ਹੈ ਨਾ, ਕਿ ਜੀ ਧਾਰਮਿਕ ਸਥਾਨ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ ਚੋਣ ਜਾਬਤੇ ਦੇ ਹਵਾਲੇ ਨਾਲ, ਹੈਂ ਇਹ ਪੈਸਾ ਕਿੱਥੋਂ ਆਇਆ ਜੀ, ਕਿਵੇਂ ਖਰਚਿਆ, ਕਹਿੰਦੇ ਜੀ ਉਹਦਾ ਕੋਈ ਜਾਬਤਾ ਨਹੀਂ ਗਾ ਜੀ। ਹੈਂ ਹੁਣ ਇਹ ਇੱਕ ਆਜ਼ਾਦ ਉਮੀਦਵਾਰ ਇੱਕ ਹੋਰ ਆਜ਼ਾਦ ਉਮੀਦਵਾਰ ਜਿਹੜਾ ਜਿੱਤਿਆ ਉਹਦੇ ਤੇ ਦੋਸ਼ ਲਾ ਰਿਹਾ। ਉਹ ਕਹਿੰਦਾ ਜੀ ਫੰਡਾਂ ਦੀ ਆਮਦ ਦਾ ਪੱਖ ਨਹੀਂ ਸਪਸ਼ਟ ਦੱਸਿਆ ਜਾ ਰਿਹਾ। ਫਿਰ ਉਹ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਚੋਣ ਕਮਿਸ਼ਨ ਤੋਂ ਪਾਸ ਹੋ ਕੇ ਚੀਜ਼ ਪੈ ਸਕਦੀ ਸੀ, ਉਹ ਬਿਨਾਂ ਪਾਸ ਹੋਏ ਸਾਰਾ ਕੁਝ ਪਈਆਂ। ਸੋ ਇਹ ਸਾਰੇ ਚੀਜ਼ਾਂ ਨੂੰ ਇਕੱਠਿਆਂ ਕਰਕੇ ਉਹਨੇ ਅਦਾਲਤ ਦਾ ਬੂਹਾ ਖੜਕਾਇਆ। ਅਦਾਲਤ ਨੇ ਉਹਦੀ ਪਟੀਸ਼ਨ ਸਵੀਕਾਰ ਕਰ ਲਈ, ਉਸ ਉੱਪਰ ਸੁਣਵਾਈ ਸ਼ੁਰੂ ਹੋ ਗਈ। ਅਗਲੀ ਸੁਣਵਾਈ ਹੁਣ 6 ਅਗਸਤ ਨੂੰ ਦੁਬਾਰਾ ਹੋਣੀ ਹੈ। 6 ਅਗਸਤ ਨੂੰ ਇਸ ਮਸਲੇ ਸੁਣਵਾਈ ਹੋਗੀ। ਸੋ ਇੱਧਰ ਸੰਸਦ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ, ਉਧਰ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਅਗਵਾਈ 'ਚ ਇੱਕ ਨਵੀਂ ਪੰਜਾਬ 'ਚ ਪਾਰਟੀ ਜਨਮ ਲੈਣ ਜਾ ਰਹੀ ਹੈ। ਸੋ ਕੀ ਹੋਏਗਾ ਨਵਾਂ ਪੰਜਾਬ ਦੇ ਵਿੱਚ, ਇਹ ਆਉਂਦੇ ਦਿਨਾਂ 'ਚ ਸਪਸ਼ਟ ਹੋਣਾ। ਪਰ ਇੰਨਾ ਜ਼ਰੂਰ ਸਾਫ਼ ਹੈ ਕਿ ਪੰਜਾਬ ਦੇ ਅੰਦਰ ਇੱਕ ਰਾਜਨੀਤਿਕ ਖਲਾਅ ਅਜੇ ਵੀ ਪਿਆ, ਅਜੇ ਵੀ ਉਹਦੀ ਪੂਰਤੀ ਨਹੀਂ ਹੋਈ। ਸੋ ਉਹਦੀ ਪੂਰਤੀਆਂ ਕੁਝ ਪੁਰਾਣੀਆਂ ਧਿਰਾਂ ਨਵੇਂ ਮੋਢਿਆਂ ਦੇ ਹਵਾਲੇ ਨਾਲ ਹਾਸਲ ਕਰਨਾ ਚਾਹੁੰਦੀਆਂ ਨੇ, ਕੁਝ ਨਵੇਂ ਮੋਢੇ ਆਪਣੇ ਦਮ ਤੇ ਕੁਝ ਹਾਸਲ ਕਰਨਾ ਚਾਹੁੰਦੇ ਨੇ ਤੇ ਕੁਝ ਧਿਰਾਂ ਹੋਰ ਨਵੀਆਂ ਪੰਜਾਬ 'ਚ ਦਾਖਲ ਹੋਣਾ ਚਾਹੁੰਦੀਆਂ ਨੇ। ਸੋ ਪਰ ਇਹ ਸਭ ਦੇ ਵਿੱਚ ਪੰਜਾਬ ਦੇ ਮਸਲੇ ਜੇ ਕੇਂਦਰਿਤ ਹੋਣਗੇ ਤਾਂ ਫਿਰ ਪੰਜਾਬ ਉਹਨਾਂ ਬਾਰੇ ਸੋਚੇਗਾ। ਜੇਕਰ ਪੰਜਾਬ ਨੂੰ ਲਾਂਭੇ ਕਰਕੇ ਸਿਰਫ ਸਿਆਸਤ ਹੀ ਏਜੰਡਾ ਹੋਏਗਾ ਤਾਂ ਪੰਜਾਬ ਖਾਸੀ ਜਾਗਰੂਕ ਹੈ, ਸੋ ਇਸ ਦੇ ਉੱਤੇ ਵੀ ਨਜ਼ਰ ਰਹੇਗੀ।